ਅਸੀਂ ਸੋਚਿਆ ਕਿ ਸਪੌਟ 'ਤੇ ਜਾ ਕੇ ਜਿੱਥੇ ਟ੍ਰੈਫਿਕ ਦੀ ਮੁਸ਼ਕਿਲ ਆਉਂਦੀ ਹੈ, ਆਪਣੀ ਅੱਖੀਂ ਜਿਹੜਾ ਦੇਖੀਏ ਅਤੇ ਲੋਕਾਂ ਦੇ ਜਿਹੜਾ ਸੁਝਾਅ ਲੈ ਕੇ ਇੱਕ ਕੋਈ ਵਧੀਆ ਜਿਹੜਾ ਸੋਲਿਊਸ਼ਨ ਕੱਢਣ ਦੀ ਆਪਾਂ ਕੋਸ਼ਿਸ਼ ਕਰੀਏ। ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਕਾਈਂਡਲੀ ਜੋ ਵੀ ਸਾਡੀ ਗਾਈਡਲਾਈਨਸ ਹੈ, ਜੋ ਕਾਨੂੰਨ ਹੈਗਾ, ਉਹਦੇ ਮੁਤਾਬਿਕ ਹੀ ਕਰਨ। ਜੇ ਉਹ ਨਹੀਂ ਫਿਰ ਵੀ ਪਾਲਣਾ ਕਰਦੇ ਤੇ ਉਹਨਾਂ ਖਿਲਾਫ ਜਿਹੜੀ ਕਾਨੂੰਨ ਅਨੁਸਾਰ ਪ੍ਰਕਿਰਿਆ ਹੈ, ਉਹਨਾਂ ਦੇ ਟ੍ਰੈਫਿਕ ਚਲਾਨ ਹੈ ਤੇ ਹੋਰ ਵੀ ਜਿਹੜੀ ਪ੍ਰਕਿਰਿਆ, ਉਹਨੂੰ ਅਸੀਂ ਅਮਲ 'ਚ ਲਿਆਵਾਂਗੇ। ਜੇ ਕੋਈ ਵਾਇਲੇਸ਼ਨ ਕਰਦਾ ਹੈਗਾ ਤੇ ਉਹਦੀ ਕੋਈ ਸੁਣਵਾਈ ਨਹੀਂ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਸਾਡੇ ਨਾਲ ਕਪੂਰਥਲਾ ਦੇ ਕਪੂਰਥਲਾ ਦੇ ਐਸਐਸਪੀ ਐਸਐਸਪੀ ਗੌਰਵ ਧੁਰਾ ਜੀ। ਇਹ ਸਰ, ਪਹਿਲਾਂ ਤਾਂ ਸਵਾਗਤ ਹੈ sky.
Thank you, thank you ਜੀ।
ਅੱਜ ਕਪੂਰਥਲਾ ਦੇ ਵਿੱਚ ਜਿਹੜੀ ਕਿ ਤੁਸੀਂ ਫਲੈਗ ਮਾਰਚ ਕਰ ਰਹੇ ਹੋ, ਉਹ ਕਿਸ ਮੁੱਦੇ ਦੇ ਉੱਪਰ ਸਰ ਜਿਹੜੇ ਕਿ ਕਰ ਰਹੇ ਹੋ?
ਨਹੀਂ, ਬਿਲਕੁਲ, ਕਾਫੀ ਸਮੇਂ ਤੋਂ ਸਾਨੂੰ ਲੋਕਾਂ ਦੀ ਜਿਹੜੀ ਕੰਪਲੇਂਟਸ ਆ ਰਹੀ ਸੀ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਕਾਫੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਸਾਡਾ ਜਿਹੜਾ ਬੜਾ ਪੁਰਾਣਾ ਸ਼ਹਿਰ ਹੈਗਾ ਅਤੇ ਕਦੇ ਵੀ ਇੱਦਾਂ ਦੀ ਆਵਾਜਾਈ ਲਈ ਉਹ ਸ਼ਹਿਰ ਨਹੀਂ ਬਣਿਆ ਸੀ ਅਤੇ ਉਹਦੇ ਕਰਕੇ ਕਾਫੀ ਜਿਹੜੀ ਮੁਸ਼ਕਿਲਾਂ ਹੈਗੀਆਂ। ਅੱਜ ਅਸੀਂ ਸੋਚਿਆ ਕਿ ਸਪੌਟ 'ਤੇ ਜਾ ਕੇ ਜਿੱਥੇ ਟ੍ਰੈਫਿਕ ਦੀ ਮੁਸ਼ਕਿਲ ਆਉਂਦੀ ਹੈ, ਆਪਣੀ ਅੱਖੀਂ ਜਿਹੜਾ ਦੇਖੀਏ ਅਤੇ ਲੋਕਾਂ ਦੇ ਜਿਹੜਾ ਸੁਝਾਅ ਲੈ ਕੇ ਇੱਕ ਕੋਈ ਵਧੀਆ ਜਿਹੜਾ ਸੋਲਿਊਸ਼ਨ ਕੱਢਣ ਦੀ ਆਪਾਂ ਕੋਸ਼ਿਸ਼ ਕਰੀਏ, ਤਾਂ ਜੋ ਅਸੀਂ ਸਾਰੇ ਅੱਜ ਸ਼ਹਿਰ ਦੇ ਵਿੱਚ ਗੇੜਾ ਵੀ ਲਾ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਜਿਹੜੇ ਦੁਕਾਨਦਾਰ ਹੈ, ਆਪਣੇ ਹੋਰ ਜਿਹੜੇ ਸ਼ਹਿਰ ਦੇ ਵਸਨੀਕ ਹੈ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਘੱਟ ਤੋਂ ਘੱਟ ਜਿਹੜੀ ਇਨਕਰੋਚਮੈਂਟ ਕਰਨ। ਨਾਲੇ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਜਿੱਥੇ ਵੀ ਉਹ ਆਪਣੀ ਗੱਡੀਆਂ ਦੀ ਜਾਂ ਟੂ ਵੀਲਰ ਦੀ ਪਾਰਕਿੰਗ ਕਰਦੇ, ਤਰਤੀਬ ਨਾਲ ਕਰਨ, ਤਾਂ ਜੋ ਆਮ ਆਵਾਜਾਈ 'ਚ ਕਿਸੇ ਤਰੀਕੇ ਦੀ ਵਿਘਨ ਨਾ ਪਵੇ।
ਤਾਂ ਸਰ ਦੇਖਿਆ ਕਿ ਜਿਹੜੇ ਆਪਾਂ ਇਹ ਰੋਡ ਦੇ ਉੱਪਰ ਖੜ੍ਹੇ, ਮਾਲ ਰੋਡ ਉੱਪਰ ਦੇ, ਸ਼ਾਮ ਦਾ ਹੁਣ ਵੇਲਾ ਵਾ, ਹੋਰ ਘੰਟੇ ਦੋ ਘੰਟੇ ਵਾ, ਇੱਥੇ ਇੰਨਾ ਕੁ ਰਸ਼ ਪੈ ਜਾਂਦਾ ਵਾ ਜਿਹੜੇ ਕਿ ਲੋਕ ਆਪਣੀਆਂ ਗੱਡੀਆਂ ਵਾ ਸਾਰੀਆਂ ਰੋਡ ਦੇ ਉੱਪਰ ਹੀ ਲਗਾਉਣੀਆਂ ਸ਼ੁਰੂ ਕਰਦੇ। ਕੋਈ ਜਿੱਦਾਂ ਕੋਈ ਤੁਹਾਡਾ ਪੁਲਿਸ ਪ੍ਰਸ਼ਾਸਨ ਸਾਰੇ ਹੁੰਦੇ ਜਦੋਂ ਕੋਈ ਉਹਨਾਂ ਨੂੰ ਕਹਿੰਦੇ ਵੀ ਆ, ਪਰ ਉਹ ਥੋੜ੍ਹਾ ਕਹਿਣਾ ਨਹੀਂ ਮੰਨਦੇ। ਉਹਨਾਂ ਬਾਰੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ?
ਨਹੀਂ, ਬਿਲਕੁਲ, ਦੇਖੋ, ਸਾਡਾ ਪਹਿਲਾ ਜਿਹੜਾ ਲਾਈਨ ਆਫ ਐਕਸ਼ਨ ਉਹ ਤਾਂ ਅਵੇਅਰਨੈਸ ਹੀ ਹੈਗਾ ਹੈ। ਅਵੇਅਰਨੈਸ ਪਲੱਸ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਕਾਈਂਡਲੀ ਜੋ ਵੀ ਸਾਡੀ ਗਾਈਡਲਾਈਨਸ ਹੈ, ਜੋ ਕਾਨੂੰਨ ਹੈਗਾ, ਉਹਦੇ ਮੁਤਾਬਿਕ ਹੀ ਕਰਨ। ਜੇ ਉਹ ਨਹੀਂ ਫਿਰ ਵੀ ਪਾਲਣਾ ਕਰਦੇ ਤੇ ਉਹਨਾਂ ਖਿਲਾਫ ਜਿਹੜੀ ਕਾਨੂੰਨ ਅਨੁਸਾਰ ਪ੍ਰਕਿਰਿਆ ਹੈ, ਉਹਨਾਂ ਦੇ ਟ੍ਰੈਫਿਕ ਚਲਾਨ ਹੈ ਤੇ ਹੋਰ ਵੀ ਜਿਹੜੀ ਪ੍ਰਕਿਰਿਆ, ਉਹਨੂੰ ਅਸੀਂ ਅਮਲ 'ਚ ਲਿਆਵਾਂਗੇ।
ਜਿਸ ਤਰ੍ਹਾਂ ਦੇਖਿਆ ਗਿਆ ਅੱਜ ਕੱਲ੍ਹ ਜਿਹੜੇ ਕਿ ਨੌਜਵਾਨ ਪੀੜ੍ਹੀ ਆ ਸ਼ਾਮ ਨੂੰ ਘੁੰਮਣ ਫਿਰਨ ਨਿਕਲਦੀ ਆ, ਇੱਥੇ ਕੀ ਬੁਲਟ ਮੋਟਰਸਾਈਕਲ ਲੈ ਕੇ ਜਿਹੜੀ ਕਾਰਵਾਈ ਪਟਾਕੇ ਚਲਾਉਂਦੇ, ਉਹਨਾਂ ਕੋਲ ਕਾਰਵਾਈ ਨਹੀਂ ਹੁੰਦੀ ਦੇਖ ਕੇ ਕਿਸੇ ਨੇ ਕਿਸੇ ਦੀ ਸਿਫਾਰਸ਼ ਵਿੱਚ ਇਸ ਤਰ੍ਹਾਂ ਦਾ ਕੰਮ ਤਾਂ ਨਹੀਂ ਹੋਇਆ ਕਿਸੇ ਦੀ ਸਿਫਾਰਸ਼ ਪਿੱਛੇ ਕੋਈ ਛੱਡ ਦਿੱਤੀ ਜਾਵੇ?
ਨਹੀਂ, ਦੇਖੋ, ਜੇ ਕੋਈ ਵਾਇਲੇਸ਼ਨ ਕਰਦਾ ਹੈਗਾ ਤੇ ਉਹਦੀ ਕੋਈ ਸੁਣਵਾਈ ਨਹੀਂ ਹੈਗੀ ਹੈ। ਬਾਕੀ ਸਾਡਾ ਜਿਹੜਾ ਮਹੱਤਵ ਹੈਗਾ ਉਹ ਕਰੈਕਸ਼ਨਲ ਹੈਗਾ ਹੈ ਪ੍ਰਾਇਮਰੀਲੀ, ਕਿ ਬੰ ਬੰਦਾ ਅੱਗੇ ਉਹ ਗਲਤੀ ਨਾ ਕਰੇ, ਅਤੇ ਸਾਡਾ ਜੇ ਪਰਪਸ ਉਹ ਸੋਲਵ ਹੋ ਜਾਂਦਾ ਹੈ ਤੇ ਮੈਨੂੰ ਲੱਗਦਾ ਨਹੀਂ ਕਿ ਉਹਨੂੰ ਸਜ਼ਾ ਦੇਣ ਦੀ ਇਸ ਤਰੀਕੇ ਨਾਲ ਲੋੜ ਹੈਗੀ ਹੈ।
ਐਸ ਸਾਹਿਬ, ਜਿਸ ਤਰ੍ਹਾਂ ਕਪੂਰਥਲਾ ਦੇ ਵਿੱਚ ਇਹ ਨਸ਼ਾ ਜਿਹੜਾ ਕਿ ਬਹੁਤ ਜ਼ਿਆਦਾ ਵਿਕ ਰਿਹਾ ਵਾ, ਜਦੋਂ ਇਹ ਨਸ਼ਾ ਵਿਕਦਾ ਵਾ, ਜਦੋਂ ਕੋਈ ਪੁਲਿਸ ਦੀ ਗੱਡੀ ਦਾ ਹਾਰ ਸਾਇਰਨ ਵੱਜਦਾ ਜਾਂ ਕੁਛ ਵੱਜਦਾ, ਜਿਹੜੇ ਕਿ ਨਸ਼ੇ ਵਾਲੇ ਉਹ ਉਸੇ ਵੇਲੇ ਮੌਕੇ 'ਤੇ ਭੱਜ ਜਾਂਦੇ ਆ। ਔਰ ਥੋੜ੍ਹੀ ਦੇਰ ਤੱਕ ਦੇਖ ਕੇ ਦੇਖਿਆ ਪਿੱਛੇ ਜਿਹੇ ਵੀ ਕਿੱਦਾਂ ਦਾ ਇੰਸੀਡੈਂਟ ਹੋਇਆ ਕਿ ਉਹ ਥਾਣੇ ਗਏ, ਉਹ ਨਾਲ ਦੀ ਨਾਲ ਛੁੱਟ ਗਏ।
ਨਹੀਂ ਦੇਖੋ, ਇਹ ਨਾ ਅਫਵਾਹਾਂ ਜਿਹੜੀਆਂ ਇਹ ਲੋਕਾਂ ਵੱਲੋਂ ਫੈਲਾਈਆਂ ਗਈਆਂ। ਪਹਿਲੀ ਗੱਲ, ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਚੱਲ ਰਿਹਾ। ਅਸੀਂ ਬਹੁਤ ਵੱਡੇ ਸਤਰ 'ਤੇ ਜਿਹੜੀ ਕਾਰਵਾਈ ਕੀਤੀ ਹੈ, ਜਿਹਦੇ ਕਰਕੇ ਨਸ਼ਾ ਬਹੁਤ ਜ਼ਿਆਦਾ ਘੱਟ ਗਿਆ। ਜੋ ਕਾਨੂੰਨ ਹੈਗਾ ਉਹਦੇ ਮੁਤਾਬਿਕ ਜਿਹੜੀ ਸਮੋਲ ਕੁਆਂਟਿਟੀ ਹੁੰਦੀ ਹੈ ਜਾਂ ਮਾਈਨਿਊਟ ਕੁਆਂਟਿਟੀ ਹੁੰਦੀ ਹੈ, ਉਹਦੇ ਵਿੱਚ ਬੇਲ ਜਿਹੜੀ ਅਲਾਊਡ ਹੁੰਦੀ ਹੈ। ਉਹਦਾ ਇਹ ਮਤਲਬ ਨਹੀਂ ਹੁੰਦਾ ਕਿ ਪੁਲਿਸ ਨੇ ਉਹਨੂੰ ਛੱਡਤਾ। ਉਹ ਕਾਨੂੰਨ ਅਨੁਸਾਰ ਹੀ ਕਾਰਵਾਈ ਹੁੰਦੀ ਹੈ, ਸਾਰੀ ਕਾਰਵਾਈ ਲਿਖਾ ਪੜ੍ਹੀ 'ਚ ਹੁੰਦੀ ਹੈ ਅਤੇ ਜੋ ਕਾਨੂੰਨ ਅਨੁਸਾਰ ਬੇਲ ਮਿਲਦੀ ਹੈਗੀ ਹੈ, ਉਹਦਾ ਹੀ ਉਹ ਫਾਇਦਾ ਲੈ ਸਕਦਾ। ਸਾਡੇ ਵੱਲੋਂ ਉਹਦੀ ਅਰੈਸਟ ਹੀ ਪੈਂਦੀ ਹੈ।
ਕਪੂਰਥਲਾ ਦੇ ਵਿੱਚ ਬਹੁਤ ਤਕੜਾ ਕੱਲ੍ਹ ਜਿਹੜਾ ਕਿ ਰਾਤ ਇੱਕ ਇੰਸੀਡੈਂਟ ਹੋਇਆ, ਇੱਕ ਜਿਹੜੇ ਕਿ ਲਾਲੀ ਪਾਸੋਂ ਦੇ ਉੱਪਰ ਜਿਹੜੇ ਕਿ ਕੱਲ੍ਹ ਕੁਛ ਅਣਪਛਾਤੇ ਵਿਅਕਤੀਆਂ ਨੇ ਕੜਿਆਂ ਨਾਲ ਸਿਰ ਖੋਲ੍ਹਿਆ, ਉਹਦੇ ਬਾਰੇ ਕੋਈ ਹਾਲੇ ਤੱਕ ਜਾਣਕਾਰੀ ਮਿਲੀ, ਕੀ ਮਿਲਿਆ?
ਨਹੀਂ, ਬਿਲਕੁਲ, ਕੱਲ੍ਹ ਰਾਤ ਤੋਂ ਅਸੀਂ ਉਹਨਾਂ ਦੇ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਸਟੇਟਮੈਂਟ ਨੋਟ ਕਰਾਉਣ ਦੀ। ਉਹਨਾਂ ਦੀ ਫਾਈਨਲੀ ਸਟੇਟਮੈਂਟ ਆ ਰਹੀ ਹੈ, ਉਹਦੇ 'ਤੇ ਕਾਰਵਾਈ ਹੋ ਰਹੀ ਹੈ ਜੀ।
ਉਹ ਇਸ ਸਨ ਦੋਸਤੋ ਸਾਡੇ ਨਾਲ ਕਪੂਰਥਲਾ ਦੇ ਐਸ ਐਸ ਪੀ ਗੌਰਵ ਧੁਰਾ। ਉਹਨਾਂ ਨੇ ਇਹ ਵੀ ਕਿਹਾ ਕਿ ਨਸ਼ਿਆਂ ਵਿਰੁੱਧ ਸਰਕਾਰ ਦੇ ਜਿਹੜੇ ਕਿ ਮੁਹਿੰਮ ਚਲਾਈ ਹੋਈ ਆ ਔਰ ਜਿਹੜੇ ਕਿ ਕਾਨੂੰਨ ਦੀ ਅਵਸਥਾ ਦੀ ਉਲੰਘਣਾ ਕਰੇਗਾ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਕਿ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਸਾਜਨ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।